ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਸ਼ਾਮ ਦੇ ਸਮੇਂ ਵਿੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਅੱਜ ਦੇ ਦਿਨ ਦੀ ਕਿਰਪਾ ਦੇ ਲਈ ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰੀਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ। ਪ੍ਰਭੂ ਯਿਸੂ ਮਸੀਹ ਨਾਸਰੀ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਮੇਰੇ ਪ੍ਰਭੂ ਜੀ ਅੱਜ ਦੇ ਇਸ ਦਿਨ ਦੀ ਕਿਰਪਾ ਦੇ ਲਈ। ਮੇਰੇ ਪਿਤਾ ਪਰਮੇਸ਼ਰ, ਦਿਨ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ ਜੀ, ਸਾਡੇ ਆਉਣ ਜਾਣ ਵਿੱਚ ਸਾਡੀ ਮਦਦ ਤੇ ਸਹਾਇਤਾ ਕੀਤੀ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ, ਤੁਹਾਡੇ ਪਵਿੱਤਰ ਸਵਰਗਦੂਤਾਂ ਨੇ ਸਾਡੀ ਰਾਖੀ ਕੀਤੀ ਮੇਰੇ ਪਿਤਾ ਪਰਮੇਸ਼ਰ, ਸਾਡੇ ਰਾਸਤੇ ਨੂੰ ਸਿੱਧਾ ਕੀਤਾ ਮੇਰੇ ਪ੍ਰਭੂ ਜੀ, ਸਾਰੀਆਂ ਉਲਝਣਾਂ, ਪਰੇਸ਼ਾਨੀਆਂ, ਮੁਸ਼ਕਿਲਾਂ, ਬਿਮਾਰੀਆਂ ਤੋਂ ਸਾਨੂੰ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਅਸੀਂ ਸ਼ਾਮ ਦੇ ਸਮੇਂ ਵਿੱਚ ਤੁਹਾਡੀ ਹਜ਼ੂਰੀ ਵਿੱਚ ਇਕੱਠੇ ਹੁੰਦੇ ਹਾਂ ਮੇਰੇ ਪਿਤਾ, ਤੁਹਾਡੇ ਪਾਕ ਵਚਨ ਨੂੰ ਪੜ੍ਹਨ ਔਰ ਸੁਣਨ ਦੇ ਲਈ ਜਾ ਰਹੇ ਮੇਰੇ ਪ੍ਰਭੂ ਜੀ, ਸਾਡੀ ਮਦਦ ਕਰਨਾ ਮੇਰੇ ਪਿਤਾ ਕਿ ਦਿੱਤਾ ਹੋਇਆ ਅੱਜ ਦਾ ਇਹ ਖਾਸ ਵਚਨ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਹੋ ਜਾਵੇ ਔਰ ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ ਔਰ ਕੋਈ ਵੀ ਸ਼ੈਤਾਨ ਦੀ ਸ਼ਕਤੀ ਇਸ ਸੁੰਦਰ ਸਮੇਂ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ, ਆਮੀਨ।
ਅੱਜ ਆਪਾਂ ਪਰਮੇਸ਼ਰ ਦੇ ਵਚਨ ਚੋਂ ਜਾਣਾਂਗੇ ਜ਼ਬੂਰ ਇੱਕੀ ਦੀ ਸੱਤ ਔਰ ਅੱਠ ਨੰਬਰ ਆਇਤ ਨੂੰ। ਇਸ ਲਈ ਕਿ ਪਾਤਸ਼ਾਹ ਯਹੋਵਾ ਉੱਤੇ ਭਰੋਸਾ ਰੱਖਦਾ ਹੈ ਅਤੇ ਅਤਿ ਮਹਾਨ ਦੀ ਦਇਆ ਨਾਲ ਉਹ ਕਦੇ ਨਾ ਟਲੇਗਾ। ਤੇਰਾ ਹੱਥ ਤੇਰੇ ਸਾਰੇ ਵੈਰੀਆਂ ਨੂੰ ਲੱਭ ਕੇ ਕੱਢੇਗਾ, ਤੇਰਾ ਸੱਜਾ ਹੱਥ ਤੇਰੇ ਦੁਸ਼ਮਣਾਂ ਨੂੰ ਲੱਭ ਲਵੇਗਾ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਦੱਸਦਾ ਆ ਕਿ ਪਾਤਸ਼ਾਹ ਯਹੋਵਾ ਉੱਤੇ ਭਰੋਸਾ ਰੱਖਦਾ ਆ। ਹੁਣ ਇੱਥੇ ਪਾਤਸ਼ਾਹ ਦੀ ਗੱਲ ਹੋ ਰਹੀ ਆ ਕਿ ਦਾਊਦ ਪਾਤਸ਼ਾਹ ਆਪਣੇ ਬਾਰੇ ਗੱਲ ਕਰ ਰਹੇ ਸੀਗੇ ਕਿ ਮੈਂ ਦਾਊਦ ਇਜ਼ਰਾਈਲ ਦਾ ਜੋ ਪਾਤਸ਼ਾਹ ਆ, ਮੇਰਾ ਭਰੋਸਾ ਯਹੋਵਾ ਤੇ ਆ। ਔਰ ਇਸ ਵੇਲੇ ਅਸੀਂ ਇਹ ਨਹੀਂ ਕਹਿਣਾ ਕਿ ਵੀ ਹਾਂ ਵਚਨ ਵਧੀਆ ਸਾਨੂੰ ਦੱਸਦਾ ਵੀ ਦਾਊਦ ਦਾ ਭਰੋਸਾ ਯਹੋਵਾ ਤੇ ਸੀ, ਪਰ ਅੱਜ ਦਾ ਇਹ ਵਚਨ ਸਾਨੂੰ ਦੱਸਦਾ ਕਿ ਅਸੀਂ ਵੀ ਖੁਦਾ ਦੇ ਵਿੱਚ ਪਾਤਸ਼ਾਹ ਹੀ ਹਾਂ। ਪ੍ਰਭੂ ਨੇ ਕਿਹਾ ਮੈਂ ਤੁਹਾਨੂੰ ਧਰਤੀ ਦੇ ਰਾਜੇ ਬਣਾਇਆ ਆ, ਤੁਸੀਂ ਧਰਤੀ ਦੇ ਉੱਤੇ ਰਾਜ ਕਰੋਗੇ, ਤੁਸੀਂ ਧਰਤੀ ਦੇ ਉੱਤੇ ਫੈਲੋਗੇ, ਤੁਸੀਂ ਵਧੋਗੇ, ਫਲਵੰਤ ਹੋਵੋਗੇ, ਤੁਸੀਂ ਤੁਹਾਡੀ ਧਰਤੀ ਦੇ ਉੱਤੇ ਹਰ ਕੋਨੇ ਦੇ ਉੱਤੇ ਰਾਜ ਹੋਏਗਾ। ਜਿਸ ਜਗ੍ਹਾ ਤੇ ਕਦਮ ਰੱਖੋਗੇ ਉਹ ਜਗ੍ਹਾ ਤੁਹਾਡੇ ਰਾਜ 'ਚ ਬਦਲ ਜਾਵੇਗੀ। ਮਤਲਬ ਖੁਦਾ ਨੇ ਕਿਹਾ ਮੈਂ ਤੁਹਾਨੂੰ ਗੁਲਾਮ ਨਹੀਂ ਪਰ ਧੀਆਂ ਪੁੱਤਰ ਠਹਿਰਾਇਆ ਆ। It means ਕਿ ਅਸੀਂ ਵੀ ਪਾਤਸ਼ਾਹ ਆ ਔਰ ਖੁਦਾ ਨੇ ਸਾਨੂੰ ਇਸ ਧਰਤੀ ਦੇ ਰਾਜੇ ਠਹਿਰਾਇਆ ਆ। ਤਾਂ ਇਸ ਧਰਤੀ ਦੇ ਰਾਜਿਆਂ ਨੂੰ ਵੀ ਚਾਹੀਦਾ ਕਿ ਉਹ ਭਰੋਸਾ ਰੱਖਣ ਉਸ ਸਵਰਗ ਦੇ ਰਾਜੇ ਦੇ ਉੱਤੇ। ਹਾਲੇਲੂਇਆ। ਸਾਨੂੰ ਖੁਦਾ ਨੇ ਧਰਤੀ ਦਾ ਰਾਜ ਦਿੱਤਾ, ਹਜੇ ਸਵਰਗ ਦਾ ਰਾਜ ਉਹਦੇ ਕੋਲ ਆ ਔਰ ਉਹ ਸਾਨੂੰ ਕਹਿੰਦਾ ਕਿ ਤੁਸੀਂ ਧਰਤੀ ਦਾ ਰਾਜ ਛੱਡ ਕੇ ਸਵਰਗ ਦੇ ਰਾਜ ਵਿੱਚ ਪਹੁੰਚੋਗੇ, ਪਰ ਉਹਦੇ ਲਈ ਸਾਨੂੰ ਕੀ ਚਾਹੀਦਾ ਆ? ਯਹੋਵਾ ਪਰਮੇਸ਼ਰ ਦੇ ਉੱਤੇ ਭਰੋਸਾ। ਧੰਨ ਉਹ ਲੋਕ ਆ ਜਿਨ੍ਹਾਂ ਦਾ ਭਰੋਸਾ ਯਹੋਵਾ ਤੇ ਆ। ਕਹਿੰਦਾ ਕਿਉਂਕਿ ਜਿਨ੍ਹਾਂ ਦਾ ਭਰੋਸਾ ਯਹੋਵਾ ਤੇ ਆ, ਕਹਿੰਦਾ ਕਿਉਂਕਿ ਉਹ ਅਤਿ ਮਹਾਨ ਪਰਮੇਸ਼ਰ ਆ ਅਤੇ ਉਹਦੀ ਦਇਆ ਟਲੇਗੀ ਨਹੀਂ, ਤੇ ਜਿਹਦਾ ਭਰੋਸਾ ਯਹੋਵਾ ਤੇ ਆ ਉਹਦੇ ਉੱਤੇ ਵੀ ਖੁਦਾ ਦੀ ਦਇਆ ਬਹੁਤਾਇਤ ਦੇ ਨਾਲ ਆਵੇਗੀ। ਇੰਨੀ ਕੁ ਜ਼ਿਆਦਾ ਉਹਦੇ ਤੇ ਦਇਆ ਹੋਵੇਗੀ ਕਿ ਉਹ ਟਲੇਗੀ ਨਹੀਂ, ਉਹ ਕਦੇ ਵੀ ਉਹਨੂੰ ਛੱਡੇਗਾ ਨਹੀਂ। ਪਾਤਸ਼ਾਹ ਯਹੋਵਾ ਜਿਹੜਾ ਆ ਉਹ ਕਦੇ ਵੀ ਕਿਸੇ ਨੂੰ ਛੱਡੇਗਾ ਨਹੀਂ, ਪਰ ਉਹਦੀ ਅਤਿ ਮਹਾਨ ਅਤੇ ਵੱਡੀ ਦਇਆ ਉਹਨਾਂ ਉੱਤੇ ਹੋਵੇਗੀ। ਔਰ ਕਿਸ ਤਰ੍ਹਾਂ ਦੀ ਦਇਆ ਹੋਵੇਗੀ? ਕਹਿੰਦਾ ਉਹ ਤੇਰੇ ਸਾਰੇ ਵੈਰੀਆਂ ਨੂੰ ਲੱਭ ਕੇ ਕੱਢੇਗਾ। ਹਾਲੇਲੂਇਆ। ਲੱਭ ਕੇ ਕੱਢੇ ਦਾ ਭਾਵ ਕੀ ਹੈਗਾ ਆ? ਸਾਡੀ ਨਿਗਾਹ 'ਚ ਐਸੇ ਕੁਛ ਕੁ ਲੋਕ ਹੋਣਗੇ ਜਿਹੜੇ ਸਾਡੇ ਵੈਰੀ ਆ, ਪਰ ਸਾਨੂੰ ਕੁਛ ਕੁ ਲੱਗਦਾ ਹੋਏਗਾ ਕਿ ਇਹ ਸਾਡੇ ਵੱਲ ਆ, ਪਰ ਯਹੋਵਾ ਲੱਭੇਗਾ, ਯਹੋਵਾ ਦੱਸੇਗਾ ਕਿ ਕੌਣ ਸਾਡੇ ਵੱਲ ਆ ਤੇ ਕੌਣ ਸਾਡੇ ਵਿਰੁੱਧ ਆ, ਕਿਹੜਾ ਸਾਡਾ ਦੁਸ਼ਮਣ ਆ ਤੇ ਕਿਹੜਾ ਸਾਡਾ ਮਿੱਤਰ ਆ। ਜਿਹੜੇ ਐਸੇ ਮਿੱਤਰ ਹੁੰਦੇ ਆ ਦੁਸ਼ਮਣਾਂ ਦੇ ਨਿਆਈਂ, ਜਿਹੜੇ ਲੁੱਕ ਛਿਪ ਕੇ ਸਾਡੇ ਅੰਦਰ ਕੰਮ ਕਰਦੇ ਪਰ ਬਣਦੇ ਸਾਡੇ ਮਿੱਤਰ ਆ, ਯਹੋਵਾ ਉਹਨਾਂ ਨੂੰ ਲੱਭ ਲਵੇਗਾ, ਕੱਢ ਲਵੇਗਾ, ਸਾਡੇ ਸਾਹਮਣੇ ਪ੍ਰਗਟ ਕਰੇਗਾ। ਕੁਛ ਐਸੇ ਨਕਾਬ ਨੇ ਜਿਹੜੇ ਸਾਡੇ ਆਪਣੇ ਬਣ ਕੇ ਸਾਡੇ ਮੂਹਰੇ ਬੈਠੇ ਆ, ਪਰ ਉਹਨਾਂ ਦੇ ਨਕਾਬ ਦੇ ਪਿੱਛੇ ਇੱਕ ਵੈਰੀ, ਇੱਕ ਹਤਿਆਰਾ ਛੁਪਿਆ ਹੋਇਆ ਆ। ਉਸੇ ਹੀ ਤਰ੍ਹਾਂ ਕਲਾਮ ਸਾਨੂੰ ਦੱਸਦਾ ਆ ਕਿ ਕਹਿੰਦਾ ਪਾਤਸ਼ਾਹ ਯਹੋਵਾ ਉੱਤੇ ਭਰੋਸਾ ਰੱਖਦਾ ਆ, ਕਿਉਂਕਿ ਕਿਉਂਕਿ ਯਹੋਵਾ ਦੀ ਦਇਆ ਕਦੇ ਟਲੇਗੀ ਨਹੀਂ। ਔਰ ਉਹਦੀ ਦਇਆ ਕੀ ਆ ਕਿ ਉਹ ਸਾਡੇ ਲੁਕੇ ਛਿਪੇ ਵੈਰੀਆਂ ਨੂੰ ਵੀ ਬਾਹਰ ਕੱਢ ਲਵੇਗਾ, ਸਾਡੇ ਲੁਕੇ ਛਿਪੇ ਵੈਰੀਆਂ ਤੋਂ ਵੀ ਸਾਨੂੰ ਆਜ਼ਾਦ ਕਰੇਗਾ, ਸਾਡੇ ਲੁਕੇ ਛਿਪੇ ਵੈਰੀਆਂ ਤੇ ਵੀ ਸਾਨੂੰ ਫਤਿਹਮੰਦ ਕਰੇਗਾ। ਉਹਨਾਂ ਨੂੰ ਉਹ ਬਾਹਰ ਕੱਢ ਕੇ ਆਪਣੇ ਸੱਜੇ ਫਤਿਹਮੰਦ ਹੱਥ ਦੇ ਨਾਲ ਉਹਨਾਂ ਦਾ ਸੱਚਾ ਨਿਆਂ ਕਰੇਗਾ। ਹਾਲੇਲੂਇਆ। ਇਸ ਲਈ ਪਾਤਸ਼ਾਹ ਦਾ ਭਰੋਸਾ ਯਹੋਵਾ ਉੱਤੇ ਹੈ। ਅਗਰ ਯਹੋਵਾ ਸੱਚਮੁੱਚ ਐਸੇ ਕੰਮ ਕਰਦਾ, ਫਿਰ ਸਾਡਾ ਭਰੋਸਾ ਯਹੋਵਾ ਤੇ ਕਿਉਂ ਨਹੀਂ ਹੈ? ਸਾਨੂੰ ਵੀ ਚਾਹੀਦਾ ਕਿ ਅਸੀਂ ਉਸ ਯਹੋਵਾ, ਉਸ ਪਰਮੇਸ਼ਰ ਦੇ ਉੱਤੇ ਭਰੋਸਾ ਕਰੀਏ, ਪਰ ਕੈਸਾ ਭਰੋਸਾ? ਪਾਤਸ਼ਾਹ ਵਰਗਾ। ਉਹ ਕੈਸਾ ਭਰੋਸਾ ਜਿਹੜਾ ਕਦੇ ਟਲਣ ਨਹੀਂ ਵਾਲਾ, ਉਹ ਭਰੋਸਾ ਜਿਹੜਾ ਸਾਨੂੰ ਦੱਸਦਾ ਹੈ ਕਿ ਯਹੋਵਾ ਕਦੇ ਵੀ ਆਪਣੇ ਤਾਲਿਬਾਂ ਨੂੰ ਛੱਡਦਾ ਨਹੀਂ ਆ। ਉਹ ਭਰੋਸਾ ਜਿਹਦੇ ਵਿੱਚ ਪਾਤਸ਼ਾਹ ਨੇ ਫਤਿਹ ਪਾਈ ਅਤੇ ਅਸੀਂ ਵੀ ਉਸ ਭਰੋਸੇ ਨਾਲ ਫਤਿਹਮੰਦ ਹੋ ਸਕਦੇ ਹਾਂ। ਇਸ ਲਈ ਸਾਨੂੰ ਵੀ ਚਾਹੀਦਾ ਕਿ ਅਸੀਂ ਵੀ ਆਪਣੇ ਯਹੋਵਾ, ਆਪਣੇ ਪਰਮੇਸ਼ਰ ਤੇ ਅਟਲ, ਸੱਚਾ ਤੇ ਖਰਾ ਤੇ ਸਦਾ ਦਾ ਭਰੋਸਾ ਕਰੀਏ, ਕਿਉਂ ਜੋ ਯਹੋਵਾ ਸਾਡੇ ਵੈਰੀਆਂ ਨੂੰ ਲੱਭ ਲੱਭ ਕੇ ਕੱਢੇਗਾ, ਉਹ ਆਪਣੇ ਸੱਜੇ ਫਤਿਹਮੰਦ ਹੱਥ ਦੇ ਨਾਲ ਸਾਡੀ ਹਿਫਾਜ਼ਤ ਕਰੇਗਾ। ਔਰ ਜਿਹੜੇ ਉਹਦੇ ਤੇ ਭਰੋਸਾ ਰੱਖਦੇ ਆ, ਕਲਾਮ ਕਹਿੰਦਾ ਉਹ ਕਦੇ ਵੀ ਸ਼ਰਮਿੰਦਾ ਨਾ ਹੋਣਗੇ, ਪਰ ਮੈਂ ਹਰ ਇੱਕ ਦਾ ਸੱਚਾ ਨਿਆਂ ਕਰਾਂਗਾ ਔਰ ਹਰ ਇੱਕ ਨੂੰ ਬਲੈਸ ਕਰਾਂਗਾ। ਹਾਲੇਲੂਇਆ। ਨੈਕਸਟ ਆਇਤ ਸਾਨੂੰ ਦੱਸਦੀ ਆ ਜ਼ਬੂਰ ਇੱਕੀ ਉਹਦੀ ਨੌ ਔਰ ਦਸ ਨੰਬਰ ਆਇਤ ਨੂੰ, ਤੂੰ ਆਪਣੀ ਹਜ਼ੂਰੀ ਦੇ ਵੇਲੇ ਉਹਨਾਂ ਨੂੰ ਅੱਗ ਦੇ ਤੰਦੂਰ ਵਿੱਚ ਪਾਏਗਾ, ਯਹੋਵਾ ਉਹਨਾਂ ਨੂੰ ਆਪਣੇ ਕ੍ਰੋਧ ਨਾਲ ਨਿਗਲ ਜਾਵੇਗਾ ਅਤੇ ਅੱਗ ਉਹਨਾਂ ਨੂੰ ਭਸਮ ਕਰ ਦੇਵੇਗੀ, ਅਤੇ ਤੂੰ ਉਹਨਾਂ ਦਾ ਫਲ ਧਰਤੀ ਉੱਤੋਂ ਅਤੇ ਉਹਨਾਂ ਦੇ ਲੋਕਾਂ ਵਿੱਚੋਂ ਨਾਸ਼ ਕਰੇਗਾ। ਹਾਲੇਲੂਇਆ।
ਕਲਾਮ ਸਾਨੂੰ ਦੱਸਦਾ ਹੈ ਕਿ ਖੁਦਾ ਉਹਨਾਂ ਨੂੰ ਸਿਰਫ ਲੱਭ ਕੇ ਨਹੀਂ ਲਿਆਵੇਗਾ, ਸਿਰਫ ਤੁਹਾਡੇ ਸਾਹਮਣੇ ਨਹੀਂ ਰੱਖੇਗਾ, ਸਿਰਫ ਤੁਹਾਨੂੰ ਉਹਨਾਂ ਦੀ ਪਰਖ ਹੀ ਨਹੀਂ ਕਰੇਗਾ, ਪਰ ਉਹ ਕੀ ਕਰੇਗਾ? ਕਹਿੰਦਾ ਉਹ ਉਹਨਾਂ ਨੂੰ ਅੱਗ ਦੇ ਭੱਠੇ ਵਿੱਚ ਪਾਵੇਗਾ। ਹਾਲੇਲੂਇਆ। ਜਿਹੜੇ ਸਾਡੇ ਵਿਰੋਧੀ ਆ, ਸਾਡੇ ਵੱਲ ਨਹੀਂ ਹੈਗੇ, ਜਿਹੜੇ ਜਿਹੜੇ ਤਾਂ ਸਿੱਧੇ ਰੂਪ 'ਚ ਸਾਡੇ ਵਿਰੋਧੀ ਆ, ਔਰ ਕੁਝ ਲੋਕ ਆ ਜਿਹੜੇ ਸਾਡੇ ਨਾਲ ਆ ਪਰ ਸਾਡੇ ਵਿਰੋਧੀ ਆ, ਔਰ ਕੁਝ ਐਸੇ ਆ ਜਿਹੜੇ ਸਾਨੂੰ ਇਹ ਭਰੋਸਾ ਦਿਵਾਉਂਦੇ ਆ ਕਿ ਜਦ ਵੀ ਤੇਰਾ ਕੋਈ ਵਿਰੋਧ ਕਰੇ ਜਾਂ ਤੈਨੂੰ ਕਿਸੇ ਗੱਲ ਦੀ ਜ਼ਰੂਰਤ ਪਵੇ, ਤੂੰ ਮੈਨੂੰ ਪੁਕਾਰੀਂ, ਮੈਂ ਤੇਰੇ ਲਈ ਆਪਣੀ ਜਾਨ ਦੇ ਸਕਦਾ, ਮੈਂ ਤੇਰੇ ਲਈ ਆਪਣੇ ਤੇਰੇ ਦੁਸ਼ਮਣਾਂ ਦੇ ਖਿਲਾਫ ਵੀ ਖੜ੍ਹਾ ਹੋ ਜਾਵਾਂਗਾ। ਤਾਂ ਕੁਝ ਐਸੇ ਵਿਰੋਧੀ ਆ ਜਿਹੜੇ ਲੁਕੇ ਛਿਪੇ ਆ, ਕੁਝ ਐਸੇ ਵਿਰੋਧੀ ਆ ਜਿਹੜੇ ਸਾਡੇ ਨਾਲ ਖੜ੍ਹੇ ਆ, ਕੁਝ ਐਸੇ ਵਿਰੋਧੀ ਜਿਹੜੇ ਸਿੱਧੇ ਤਰੀਕੇ ਨਾਲ ਸਾਡਾ ਵਿਰੋਧ ਕਰ ਰਹੇ ਆ। ਖੁਦਾ ਉਹਨਾਂ ਸਾਰਿਆਂ ਨੂੰ ਲੱਭ ਕੇ ਲਿਆਵੇਗਾ ਔਰ ਉਹਨਾਂ ਸਾਰਿਆਂ ਨੂੰ ਅੱਗ ਦੇ ਤੰਦੂਰ ਵਿੱਚ ਪਾਵੇਗਾ। ਹਾਲੇਲੂਇਆ। ਖੁਦਾ ਕਹਿੰਦਾ ਮੈਂ ਉਹਨਾਂ ਨੂੰ ਬਖਸ਼ਾਂਗਾ ਨਹੀਂ, ਮੈਂ ਛੱਡਾਂਗਾ ਨਹੀਂ, ਮੈਂ ਉਹਨਾਂ ਦਾ ਨਾਸ਼ ਕਰਾਂਗਾ। ਕਹਿੰਦਾ ਯਹੋਵਾ ਉਹਨਾਂ ਨੂੰ ਆਪਣੇ ਕ੍ਰੋਧ ਨਾਲ ਨਿਗਲ ਜਾਵੇਗਾ ਅਤੇ ਕਹਿੰਦਾ ਅੱਗ ਉਹਨਾਂ ਨੂੰ ਭਸਮ ਕਰ ਦੇਵੇਗੀ। ਹਾਲੇਲੂਇਆ। ਹੁਣ ਇੱਥੇ ਅੱਗ ਕਿਹੜੀ ਆ? ਯਹੋਵਾ ਦੇ ਕ੍ਰੋਧ ਦੀ ਅੱਗ, ਕਿਉਂਕਿ ਕਲਾਮ 'ਚ ਲਿਖਿਆ ਯਹੋਵਾ ਇੱਕ ਭਸਮ ਕਰਨ ਵਾਲੀ ਅੱਗ ਆ। ਯਹੋਵਾ ਦੇ ਹੱਥ ਵਸ ਪੈਣਾ ਬਹੁਤ ਘਿਨਾਉਣਾ ਆ, ਯਹੋਵਾ ਦੇ ਹੱਥ ਵਸ ਪੈਣਾ ਬਹੁਤ ਬੁਰਾ ਆ, ਯਹੋਵਾ ਦਾ ਕ੍ਰੋਧ ਬੜਾ ਕਰੜਾ ਆ ਜੋ ਪ੍ਰਜਾ ਤੋਂ ਸਹਿ ਨਹੀਂ ਹੁੰਦਾ। ਇਸ ਲਈ ਜੇ ਅਸੀਂ ਖੁਦ, ਜੇ ਸਪੋਜ਼ ਕਰੋ ਸਾਡੇ ਨਾਲ ਕੋਈ ਵੈਰ ਜਾਂ ਵਿਰੋਧ ਕਰ ਰਿਹਾ, ਅਸੀਂ ਆਪਣੇ ਬਦਲੇ ਆਪ ਹੀ ਲਈ ਜਾ ਰਹੇ ਹਾਂ, ਅਸੀਂ ਆਪਣੇ ਫੈਸਲੇ ਆਪ ਹੀ ਕਰੀ ਜਾ ਰਹੇ ਹਾਂ, ਅਸੀਂ ਉਹਨਾਂ ਤੋਂ ਆਪ ਹੀ ਫਲ ਲੈਂਦੇ ਫਿਰਦੇ ਹਾਂ ਕਿ ਚੱਲ ਠੀਕ ਹੈ, ਹੁਣ ਮੈਂ ਤੈਨੂੰ ਤੇਰੇ ਕਰਨੀਆਂ ਦਾ ਫਲ ਦੇਵਾਂਗਾ, ਜੋ ਤੂੰ ਕੀਤਾ ਤੂੰ ਉਹੀ ਭੁਗਤੇਂਗਾ, ਜੋ ਤੇਰੇ ਨਾਲ ਕਰਨਾ ਚਾਹੀਦਾ ਹੈ ਨਾ ਉਹ ਪਰਮੇਸ਼ਰ ਨਹੀਂ, ਤੈਨੂੰ ਮੈਂ ਹੀ ਦੱਸਾਂਗਾ, ਕਿਉਂਕਿ ਸ਼ਾਇਦ ਪਰਮੇਸ਼ਰ ਤਾਂ ਤੇਰੇ 'ਤੇ ਦਇਆ ਕਰ ਦੇਵੇ, ਪਰ ਮੈਂ ਤੈਨੂੰ ਸਿਖਾਵਾਂਗਾ ਸਬਕ। ਅਤੇ ਜੇ ਅਸੀਂ ਲੋਕਾਂ ਨੂੰ ਆਪੇ ਸਬਕ ਸਿਖਾਉਂਦੇ ਫਿਰਦੇ ਹਾਂ, ਫਿਰ ਯਹੋਵਾ ਦਾ ਭਰੋਸਾ ਸਾਡੇ ਅੰਦਰ ਨਹੀਂ ਹੈਗਾ। ਫਿਰ ਸਾਨੂੰ ਇਸ ਇਸ ਗੱਲ ਦਾ ਭਰੋਸਾ ਹੀ ਨਹੀਂ ਹੈਗਾ ਕਿ ਪਾਤਸ਼ਾਹ ਸਾਡਾ ਨਿਆਂ ਕਰੇਗਾ। ਫਿਰ ਸਾਨੂੰ ਆਹੀ ਹੈਗਾ ਕਿ ਪਤਾ ਨਹੀਂ ਰੱਬ ਕਰੇ ਨਾ ਕਰੇ, ਪਰ ਮੈਂ ਆਪਦਾ ਬਦਲਾ ਲੈ ਲਵਾਂ। ਔਰ ਅਗਰ ਸਾਡੀ ਐਸੀ ਸੋਚ ਹੈ, ਇਹਦਾ ਮਤਲਬ ਅਸੀਂ ਹਜੇ ਵੀ ਯਹੋਵਾ 'ਤੇ ਭਰੋਸਾ ਨਹੀਂ ਕਰਦੇ, ਸਾਡੇ ਅੰਦਰ ਹਜੇ ਵੀ ਪਾਪ ਕਿਤੇ ਨਾ ਕਿਤੇ ਹੈਗਾ ਆ, ਅਸੀਂ ਹਜੇ ਵੀ ਕਿਤੇ ਨਾ ਕਿਤੇ ਰੀਤੀ ਦੇ ਨਾਲ ਆਪਣੇ ਖੁਦ 'ਤੇ ਭਰੋਸਾ ਕਰਦੇ ਹਾਂ। ਸਾਤੋਂ ਹਜੇ ਵੀ ਕਿਤੇ ਨਾ ਕਿਤੇ ਇਹ ਗੱਲ ਹੋ ਜਾਂਦੀ ਆ ਕਿ ਯਹੋਵਾ ਪਤਾ ਨਹੀਂ ਕਰੇ ਨਾ ਕਰੇ, ਮੈਂ ਆਪਦੇ ਬਦਲੇ ਲੈ ਲਵਾਂ, ਕਿਤੇ ਐਸਾ ਨਾ ਹੋਵੇ ਕਿ ਕੋਈ ਮੇਰੇ ਵਿਰੁੱਧ ਖੜ੍ਹਿਆ ਹੋਵੇ ਔਰ ਕੋਈ ਮੇਰੇ ਵੱਲ ਨਾ ਆਵੇ, ਕਿਤੇ ਕੋਈ ਬਾਅਦ 'ਚ ਮੇਰੀ ਸਹਾਇਤਾ ਨਾ ਕਰੇ, ਕਿਤੇ ਕੋਈ ਮੈਨੂੰ ਬਾਅਦ ਵਿੱਚ ਛੱਡ ਹੀ ਨਾ ਦੇਵੇ, ਇਸ ਲਈ ਮੈਂ ਆਪਣਾ ਸਭ ਕੁਝ ਆਪ ਹੀ ਕਰ ਲਵਾਂ। ਤਾਂ ਜਿਨ੍ਹਾਂ ਦਾ ਭਰੋਸਾ ਆਪਣੇ ਆਪ 'ਤੇ ਆ, ਯਹੋਵਾ ਉਹਨਾਂ ਦੇ ਵੱਲ ਨਹੀਂ ਆ। ਜਿਨ੍ਹਾਂ ਦਾ ਭਰੋਸਾ ਯਹੋਵਾ 'ਤੇ ਆ, ਯਹੋਵਾ ਉਹਨਾਂ ਦੇ ਵੈਰੀਆਂ ਨੂੰ ਅੱਗ ਦੇ ਭੱਠੇ 'ਚ ਪਾਵੇਗਾ। ਜਿਹੜੇ ਖੁਦ ਬਦਲਾ ਲੈਣ ਵਾਲੇ ਆ, ਯਹੋਵਾ ਉਹਨਾਂ ਦਾ ਬਦਲਾ ਨਹੀਂ ਲੜੇਗਾ। ਜਿਹੜੇ ਆਪਣੀਆਂ ਲੜਾਈਆਂ ਖੁਦ ਲੜ ਲੈਂਦੇ ਆ, ਯਹੋਵਾ ਉਹਨਾਂ ਦੀਆਂ ਲੜਾਈਆਂ ਨਹੀਂ ਲੜੇਗਾ, ਕਿਉਂਕਿ ਯਹੋਵਾ ਇੱਕ ਭਸਮ ਕਰਨ ਵਾਲੀ ਅੱਗ ਆ ਔਰ ਉਹਨਾਂ ਨੂੰ ਭਸਮ ਕਰੇਗਾ। ਔਰ ਕਹਿੰਦਾ ਉਹਨਾਂ ਦਾ ਫਲ ਧਰਤੀ 'ਤੇ ਨਾ ਛੱਡੇਗਾ। ਕਹਿੰਦਾ ਉਹਨਾਂ ਦੀ ਮੈਂ ਜੜ੍ਹ, ਉਹਨਾਂ ਦਾ ਫਲ, ਉਹਨਾਂ ਦੇ ਪੱਤੇ ਵੀ ਧਰਤੀ 'ਤੇ ਨਾ ਛੱਡਾਂਗਾ, ਕਿਤੇ ਐਸਾ ਨਾ ਹੋਵੇ ਕਿ ਉਹ ਜੜ੍ਹ ਫੜ ਲੈਣ, ਉਹ ਫਿਰ ਤੋਂ ਉੱਗਰ ਪੈਣ, ਉਹ ਫਿਰ ਕਿਸੇ ਦੇ ਨੁਕਸਾਨ ਦਾ ਕਾਰਨ ਬਣਨ। ਕਹਿੰਦਾ ਮੈਂ ਉਹਨਾਂ ਨੂੰ ਜੜ੍ਹੋਂ ਪੁੱਟ ਦੇਵਾਂਗਾ, ਉਹ ਨਾ ਹੋਇਆਂ ਵਰਗੇ ਹੋ ਜਾਣਗੇ ਜਿਹੜੇ ਤੁਹਾਡੇ ਵੈਰੀ ਆ, ਤੁਹਾਡੇ ਵਿਰੋਧੀ ਆ। ਪਰ ਐਸਾ ਖੁਦਾ ਉਹਨਾਂ ਨਾਲ ਹੀ ਕਰੇਗਾ, ਮੈਂ ਵਾਰ-ਵਾਰ ਦੱਸ ਰਹੀ ਹਾਂ ਕਿ ਜਿਨ੍ਹਾਂ ਦਾ ਭਰੋਸਾ ਯਹੋਵਾ 'ਤੇ ਆ।
ਜਿਨ੍ਹਾਂ ਦਾ ਭਰੋਸਾ ਆਪਣੇ ਆਪ ਤੇ ਨਹੀਂ, ਜਿਹੜੇ ਆਪਣੇ ਬਦਲੇ ਲੈਣ ਲਈ ਖੁਦ ਤਲਵਾਰਾਂ ਨਹੀਂ ਖਿੱਚਦੇ, ਉਹਨਾਂ ਦੀ ਹੀ ਯਹੋਵਾ ਸਹਾਇਤਾ ਕਰੇਗਾ, ਉਹਨਾਂ ਦੇ ਹੀ ਵਿਰੋਧੀਆਂ ਨਾਲ ਇਹ ਸਭ ਹੋਏਗਾ। ਅਗਰ ਅਸੀਂ ਖੁਦ ਆਪਣੇ ਵਿਰੋਧੀਆਂ ਦੇ ਵਿਰੁੱਧ ਖੜ੍ਹੇ ਹੋ ਗਏ ਹਾਂ ਤਾਂ ਜਿੱਥੇ ਸਾਡਾ ਵਿਰੋਧੀ ਅੱਗ 'ਚ ਸਿੱਟਿਆ ਜਾਵੇਗਾ, ਉੱਥੇ ਅਸੀਂ ਵੀ ਡਿੱਗਾਂਗੇ, ਕਿਉਂਕਿ ਖੁਦਾ ਕਹਿੰਦਾ ਬਦਲਾ ਲੈਣਾ ਮੇਰਾ ਕੰਮ ਆ। ਇੱਕ ਪਾਸੇ ਅਸੀਂ ਕਹਿ ਰਹੇ ਹਾਂ ਸਾਨੂੰ ਖੁਦਾ 'ਤੇ ਭਰੋਸਾ ਆ, ਖੁਦਾ ਆਪੇ ਬਦਲੇ ਲਏਗਾ, ਇੱਕ ਪਾਸੇ ਅਸੀਂ ਆਪਣੇ ਬਦਲੇ ਲਈ ਵੀ ਜਾ ਰਹੇ ਹਾਂ। ਇਹਦਾ ਮਤਲਬ ਜਾਂ ਤਾਂ ਸਾਨੂੰ ਖੁਦਾ 'ਤੇ ਭਰੋਸਾ ਨਹੀਂ ਹੈਗਾ ਜਾਂ ਫਿਰ ਅਸੀਂ ਝੂਠੇ ਹਾਂ। ਅਤੇ ਜਿਹਨੂੰ ਭਰੋਸਾ ਨਹੀਂ ਹੈਗਾ ਉਹ ਵੀ ਨਰਕ 'ਚ ਜਾਏਗਾ, ਜਿਹੜਾ ਝੂਠਾ ਹੈ ਉਹ ਵੀ ਨਰਕ 'ਚ ਜਾਏਗਾ, ਜਿਹੜਾ ਵੈਰੀ ਉਹ ਵੀ ਨਰਕ 'ਚ ਜਾਏਗਾ। ਇਸ ਲਈ ਕਿਸੇ ਨੂੰ ਨਰਕ 'ਚ ਸਿੱਟਦੇ ਸਿੱਟਦੇ ਅਸੀਂ ਖੁਦ ਨਰਕ 'ਚ ਨਾ ਚਲੇ ਜਾਈਏ। ਇਸ ਲਈ ਅਸੀਂ ਆਪਣਾ ਭਰੋਸਾ ਯਹੋਵਾ 'ਤੇ ਰੱਖਣਾ ਆ। ਯਹੋਵਾ ਸਾਡਾ ਬਦਲਾ ਲਵੇਗਾ, ਯਹੋਵਾ ਸਾਡਾ ਨਿਆਂ ਕਰੇਗਾ, ਉਹੀ ਸਾਨੂੰ ਬਚਾਏਗਾ, ਉਹੀ ਸਾਨੂੰ ਕੱਢੇਗਾ, ਉਹੀ ਰਾਸਤਾ ਅਤੇ ਉਹੀ ਰੋਸ਼ਨੀ ਆ, ਉਹੀ ਤਾਕਤ, ਉਹੀ ਹਿੰਮਤ ਅਤੇ ਬਲ ਆ, ਉਹੀ ਜੀਵਨ ਆ ਅਤੇ ਉਹੀ ਮੌਤ ਆ। ਇਸ ਲਈ ਜੀਵਨ ਨੂੰ ਅਸੀਂ ਪ੍ਰਾਪਤ ਕਰਨਾ ਔਰ ਵਿਰੋਧੀ ਜਿਹੜੇ ਆ ਉਹ ਯਹੋਵਾ ਦੇ ਹੱਥ ਵੱਸ ਪੈ ਜਾਣਗੇ। ਹਾਲੇਲੂਇਆ। ਤਾਂ ਆਓ ਸਭ ਮਿਲ ਕੇ ਆਪਣੇ ਸਾਰੇ ਹੀ ਗੁੱਝੇ ਅਤੇ ਪ੍ਰਗਟ ਕੀਤੇ ਹੋਏ ਸਾਰੇ ਹੀ ਦੁਸ਼ਮਣਾਂ ਤੋਂ ਬਚਾਓ ਦੇ ਲਈ, ਖੁਦਾਵੰਦ ਦੀ ਪ੍ਰੋਟੈਕਸ਼ਨ ਅਤੇ ਸੁਰੱਖਿਆ ਤੇ ਉਹਦੀ ਸਹਾਇਤਾ ਦੇ ਲਈ ਸਭ ਮਿਲ ਕੇ ਖੁਦਾਵੰਦ ਦੀ ਪਾਕ ਪਵਿੱਤਰ ਹਜ਼ੂਰੀ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਹਾਂ। ਮਹਾਨ ਖੁਦਾਵੰਦ, ਸਾਮਰਥੀ ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡਾ ਸ਼ੁਕਰ, ਤੁਹਾਡੀ ਤਾਰੀਫ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਤੁਸੀਂ ਮਹਿਮਾ ਦੇ ਪਰਮੇਸ਼ਰ ਔਰ ਅਤਿ ਪਵਿੱਤਰ ਖੁਦਾਵੰਦ ਹੋ ਪਿਆਰੇ ਪਰਮੇਸ਼ਰ। ਤੁਸੀਂ ਰਹਿਮ ਕਰਨ ਵਾਲੇ, ਦਇਆ ਕਰਨ ਵਾਲੇ, ਸਾਮਰਥੀ ਪਿਆਰੇ ਪਰਮੇਸ਼ਰ ਪ੍ਰਭੂ ਜੀ। ਤੁਸੀਂ ਹਰ ਰੋਜ਼ ਸਾਡੀਆਂ ਸਹਾਇਤਾ, ਮਦਦ ਭੇਜਣ ਵਾਲੇ ਹੋ ਖੁਦਾ। ਤੁਸੀਂ ਸਾਨੂੰ ਕਦੇ ਵੀ ਇਕੱਲਿਆਂ ਨਹੀਂ ਛੱਡਦੇ ਪਿਆਰੇ ਖੁਦਾਵੰਦ। ਤੁਸੀਂ ਆਪਣੀ ਕਿਰਪਾ, ਬਲਕਿ ਆਪਣੀ ਵੱਡੀ ਔਰ ਅਪਾਰ ਕਿਰਪਾ ਦੇ ਵਸੀਲੇ ਸਾਨੂੰ ਰਚਦੇ, ਘੜਦੇ ਔਰ ਸ਼ੁੱਧ ਕਰਨ ਵਾਲੇ ਪਰਮੇਸ਼ਰ ਪ੍ਰਭੂ ਜੀ। ਤੁਸੀਂ ਕਦੇ ਵੀ ਸਾਡੀਆਂ ਜ਼ਿੰਦਗੀਆਂ ਨੂੰ ਅਧੂਰਾ ਨਹੀਂ ਛੱਡਦੇ ਪਿਤਾ, ਪਰ ਰੋਜ਼ ਦਿਹਾੜੀ ਪ੍ਰਤੀ ਦਿਨ ਸਾਡੇ ਬੋਝ ਨੂੰ ਉਠਾਉਂਦੇ ਹੋ ਖੁਦਾਵੰਦ। ਤੁਸੀਂ ਆਪਣੇ ਆਤਮਾ ਦੇ ਵਸੀਲੇ ਸਾਨੂੰ ਸ਼ੁੱਧ ਕਰਦੇ ਹੋ ਖੁਦਾਵੰਦ। ਤੁਸੀਂ ਆਪਣੇ ਲਹੂ ਦੀਆਂ ਵਾੜਾਂ ਸਾਡੇ ਚਾਰ ਚੁਫੇਰੇ ਲਗਾਉਂਦੇ ਹੋ ਪਿਤਾ, ਔਰ ਹਰ ਰੋਜ਼ ਹਰ ਪਲ ਨਵੀਂ ਸਿੱਖਿਆ, ਨਵੇਂ ਕੰਮਾਂ ਅਤੇ ਨਵੀਂ ਧਾਰਮਿਕਤਾ ਦੇ ਲਈ ਸਾਨੂੰ ਚੁਣਦੇ ਹੋ ਪਿਆਰੇ ਪਰਮੇਸ਼ਰ ਪਿਤਾ। ਸੱਚਮੁੱਚ ਅੱਜ ਦਾ ਪੂਰਾ ਦਿਨ ਤੁਸੀਂ ਸਾਨੂੰ ਸੰਭਾਲਿਆ ਖੁਦਾਵੰਦ। ਹਰ ਇੱਕ ਪਲ ਦੇ ਵਿੱਚ ਤੁਸੀਂ ਸਾਡੀ ਸਹਾਇਤਾ ਕੀਤੀ ਪਿਆਰੇ ਪ੍ਰਭੂ ਜੀ। ਰੋਜ਼ ਦੀ ਰੋਟੀ ਸਾਨੂੰ ਦਿੱਤੀ ਖੁਦਾ, ਰੋਜ਼ ਦੇ ਸਾਹ ਸਾਨੂੰ ਦਿੱਤੇ ਪ੍ਰਭੂ ਜੀ। ਅੱਜ ਦੀ ਸੁੰਦਰ ਸ਼ਾਮ ਸਾਡੀਆਂ ਜ਼ਿੰਦਗੀਆਂ 'ਚ ਲਿਆਈ ਪਿਤਾ, ਔਰ ਸਾਨੂੰ ਆਪਣੇ ਬਿਸਤਰਿਆਂ 'ਤੇ ਆਰਾਮ ਦਿੱਤਾ ਖੁਦਾ। ਅਸੀਂ ਸਭ ਦੇ ਸਭ ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ, ਔਰ ਸ਼ੁਕਰ ਕਰਦੇ ਹਾਂ ਖਾਸ ਕਰਕੇ ਤੁਹਾਡੇ ਪਿਆਰੇ ਪੁੱਤਰ ਲਈ ਪਿਤਾ ਪਰਮੇਸ਼ਰ, ਜਿਹਨੇ ਸਾਡੇ ਲਈ ਆਪਣੀ ਜਾਨ ਕੁਰਬਾਨ ਕੀਤੀ, ਸਾਨੂੰ ਨਾ ਛੱਡਿਆ ਤੇ ਨਾ ਹੀ ਤਿਆਗਿਆ। ਧੰਨਵਾਦ ਕਰਦੇ ਮੇਰੇ ਮਹਾਨ ਜ਼ਿੰਦਾ ਖੁਦਾਵੰਦ ਤੁਹਾਡੇ ਪ੍ਰੇਮ, ਫਜ਼ਲ, ਦਇਆ, ਕਿਰਪਾ, ਭਲਾਈ ਭਰਪੂਰੀ ਲਈ ਪ੍ਰਭੂ ਜੀ, ਕਿਉਂ ਜੋ ਤੁਹਾਡਾ ਪ੍ਰੇਮ ਸਦਾ ਦਾ ਹੈ, ਤੁਹਾਡੀ ਦਇਆ ਸਦਾ ਦੀ ਹੈ ਖੁਦਾ, ਜੋ ਆਪਣੇ ਵਿਸ਼ਵਾਸੀ, ਆਪਣੇ ਨਾਮ 'ਤੇ ਭਰੋਸਾ ਕਰਨ ਵਾਲਿਆਂ ਦੇ ਉੱਪਰ ਹਮੇਸ਼ਾ ਬਣੀ ਰਹਿੰਦੀ ਆ। ਤੁਹਾਡੀ ਕਿਰਪਾ ਨੂੰ ਮੰਗਦੇ ਖੁਦਾ, ਤੁਹਾਡੇ ਰਹਿਮ, ਤੁਹਾਡੇ ਫਜ਼ਲ ਨੂੰ ਮੰਗਦੇ ਪਿਆਰੇ ਪ੍ਰਭੂ। ਅਸੀਂ ਸਭ ਦੇ ਸਭ ਤੁਹਾਡੀ ਸੱਚੀ ਸਹਾਇਤਾ ਨੂੰ ਮੰਗਦੇ ਹਾਂ, ਕਿਉਂਕਿ ਸਾਡੇ ਵਿਰੋਧੀ ਬਹੁਤ ਜ਼ਿਆਦਾ ਵੱਧ ਗਏ ਨੇ, ਸਾਡੇ ਵਿਰੁੱਧ ਬਹੁਤ ਲੋਕ ਉੱਠ ਖੜ੍ਹੇ ਹੋਏ ਨੇ ਖੁਦਾ, ਜੋ ਸਾਡੇ ਵਿਸ਼ਵਾਸ, ਸਾਡੇ ਵਜੂਦ ਨੂੰ ਡੇਗਣ ਦੀ ਕੋਸ਼ਿਸ਼ ਕਰਦੇ ਨੇ ਖੁਦਾ। ਪਰ ਕਲਾਮ 'ਚ ਲਿਖਿਆ, ਜਿਹਨੂੰ ਉਠਾਉਣ ਵਾਲਾ ਯਹੋਵਾ ਨੂੰ ਕੋਈ ਡੇਗ ਨਹੀਂ ਸਕਦਾ, ਜਿਹਦੇ ਲਈ ਦਰਵਾਜ਼ੇ ਯਹੋਵਾ ਖੋਲ੍ਹਦਾ ਉਹਨੂੰ ਕੋਈ ਬੰਦ ਨਹੀਂ ਕਰ ਸਕਦਾ, ਜਿਹਦਾ ਬਚਾਉਣ ਵਾਲਾ ਪਰਮੇਸ਼ਰ ਉਹਦਾ ਕੋਈ ਨਾਸ਼ ਨਹੀਂ ਕਰ ਸਕਦਾ।
ਮੇਰਾ ਭਰੋਸਾ ਹੈ ਕਿ ਤੁਸੀਂ ਸਾਨੂੰ ਬਚਾਉਣ ਵਾਲੇ ਹੋ ਖੁਦਾ, ਤੁਸੀਂ ਸਾਡੀ ਸਹਾਇਤਾ ਕਰਨ ਵਾਲੇ ਹੋ ਖੁਦਾਵੰਦ। ਅਸੀਂ ਤੁਹਾਡੀ ਸੱਚੀ ਸਹਾਇਤਾ ਨੂੰ ਅੱਜ ਤੁਹਾਡੇ ਹਜ਼ੂਰੋਂ ਮੰਗਦੇ ਖੁਦਾ। ਆਪਣੇ ਦੂਤਾਂ ਨੂੰ ਸਾਡੇ ਲਈ ਹੁਕਮ ਦਿਓ ਪਿਆਰੇ ਪ੍ਰਭੂ ਜੀ, ਅਸੀਂ ਸਭ ਦੇ ਸਭ ਬਚਾ ਲਏ ਜਾਈਏ, ਬਖਸ਼ ਲਏ ਜਾਈਏ ਪਿਤਾ ਪਰਮੇਸ਼ਰ। ਤੁਹਾਡਾ ਫਜ਼ਲ, ਤੁਹਾਡਾ ਰਹਿਮ, ਕਿਰਪਾ, ਆਸ਼ੀਸ਼, ਬਰਕਤ, ਦਇਆ, ਭਲਾਈ, ਪ੍ਰੇਮ ਸਦਾ ਤੋਂ ਲੈ ਕੇ ਸਦਾ ਤੱਕ ਸਾਡੇ ਵਿੱਚ ਮੌਜੂਦ ਹਰ ਇੱਕ ਭੈਣ ਭਾਈ ਦੇ ਨਾਲ ਹੋਵੇ ਖੁਦਾਵੰਦ। ਤੁਹਾਡੀ ਕਿਰਪਾ ਦੇ ਵਸੀਲੇ ਅਸੀਂ ਸਭ ਹੀ ਸਭ ਬਲੈਸ ਕੀਤੇ ਜਾਈਏ। ਤੁਹਾਡਾ ਆਤਮਾ ਪ੍ਰਤੀ ਦਿਨ ਸਾਨੂੰ ਹਿਫਾਜ਼ਤ ਦੇਵੇ ਖੁਦਾ। ਅਸੀਂ ਆਪਣੇ ਵਿਰੋਧੀਆਂ ਦੇ ਵਿਰੁੱਧ ਬਦਲੇ ਲੈਣ ਲਈ ਖੜ੍ਹੇ ਨਾ ਹੋਈਏ, ਪਰ ਮਸੀਹ ਯਿਸੂ ਦੀ ਤਰ੍ਹਾਂ ਆਪਣੇ ਵਿਰੋਧੀਆਂ ਲਈ ਦੁਆ ਕਰਨ ਵਾਲੇ ਹੋਈਏ ਖੁਦਾਵੰਦ, ਕਿਉਂਕਿ ਹਰ ਇੱਕ ਵਿਰੋਧੀ ਸ਼ਰਮਿੰਦਾ ਹੋਵੇਗਾ ਜਦ ਯਹੋਵਾ ਉਹਦੇ ਵੱਲ ਆਪਣੇ ਕ੍ਰੋਧ ਵੱਲ ਉਤਰੇਗਾ। ਪਿਤਾ ਪਰਮੇਸ਼ਰ, ਜਦ ਤੁਸੀਂ ਆਪਣੇ ਕ੍ਰੋਧ ਲੈ ਕੇ ਉਹਦੇ ਵੱਲ ਵਧੋਗੇ ਪਿਤਾ, ਹਰ ਇੱਕ ਵਿਰੋਧੀ ਸ਼ਰਮਿੰਦਾ ਅਤੇ ਨਾਸ਼ ਹੋਏਗਾ। ਪਰ ਪਿਆਰੇ ਖੁਦਾਵੰਦ, ਅਸੀਂ ਕਦੇ ਵੀ ਆਪਣੇ ਵਿਰੋਧੀਆਂ ਦੇ ਵਿਰੁੱਧ ਖੜ੍ਹੇ ਹੋਣ ਵਾਲੇ ਨਾ ਹੋਈਏ ਪਿਤਾ। ਅਸੀਂ ਦਲੇਰੀ ਦੇ ਨਾਲ ਆਪਣੇ ਹਰ ਇੱਕ ਫੈਸਲੇ ਨੂੰ ਲਈਏ ਪ੍ਰਭੂ ਜੀ। ਹਰ ਇੱਕ ਪਾਪ, ਬੰਧਨ, ਵਬਾ, ਬਿਮਾਰੀ ਤੋਂ ਸਾਨੂੰ ਬਚਾਉਣਾ ਖੁਦਾ। ਆਪਣੀ ਕਿਰਪਾ ਆਸ਼ੀਸ਼ ਦੇ ਹੇਠ ਸਾਨੂੰ ਰੱਖਣਾ ਪਿਆਰੇ ਖੁਦਾਵੰਦ ਖੁਦਾ। ਐ ਮੇਰੇ ਜ਼ਿੰਦਾ ਖੁਦਾਵੰਦ ਪਿਆਰੇ ਪ੍ਰਭੂ ਜੀ, ਅਸੀਂ ਸਭ ਦੇ ਸਭ ਮਿਲ ਕੇ ਦੁਆ ਕਰਦੇ ਹਾਂ ਉਹਨਾਂ ਸਾਰੇ ਹੀ ਘਰਾਂ ਪਰਿਵਾਰਾਂ ਦੇ ਲਈ ਜਿਨ੍ਹਾਂ ਨੇ ਆਪਣੇ ਨਾਮ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਵਿੱਚ ਭੇਜੇ ਨੇ ਖੁਦਾਵੰਦ। ਦੁਆ ਕਰਦੇ ਮੇਰੇ ਮਹਾਨ ਖੁਦਾਵੰਦ ਤੁਹਾਡੀ ਬੇਟੀ ਹਰਮਨਪ੍ਰੀਤ ਲਈ ਪ੍ਰਭੂ ਜੀ, ਜੋ ਵੀ ਇਸ ਬੱਚੇ ਨੂੰ ਪੀਰੀਅਡਸ ਪ੍ਰੋਬਲਮ ਹੈ ਖੁਦਾਵੰਦ, ਇਹਨਾਂ ਨੂੰ ਇਸ ਪੀਰੀਅਡਸ ਪ੍ਰੋਬਲਮ ਤੋਂ ਆਜ਼ਾਦ ਕਰੋ ਅਤੇ ਨਾਰਮਲ ਹੋਣ 'ਚ ਇਹਨਾਂ ਦੀ ਮਦਦ ਕਰੋ। ਵਰਿੰਦਰਪਾਲ ਲਈ ਦੁਆ ਕਰਦੇ ਖੁਦਾਵੰਦ, ਜੋ ਵੀ ਇਹਨਾਂ ਦੀਆਂ ਪੈਸੇ ਦੀਆਂ ਕਮੀਆਂ ਘਟੀਆਂ ਲੋੜਾਂ ਜ਼ਰੂਰਤਾਂ ਨੇ ਖੁਦਾ, ਹਰ ਇੱਕ ਕਮੀ ਘਟੀ ਲੋੜਾਂ ਜ਼ਰੂਰਤ ਨੂੰ ਆਪਣੇ ਸਾਮਰਥੀ ਨਾਮ ਸਵਰਗਰਾਜ ਵਿੱਚੋਂ ਪੂਰਿਆਂ ਕਰਨਾ ਖੁਦਾਵੰਦ। ਜਗਜੀਤ ਕੌਰ ਲਈ ਦੁਆ ਕਰਦੇ ਹਾਂ, ਚੰਗੀ ਸਿਹਤ ਨਾਲ ਇਸ ਭੈਣ ਨੂੰ ਬਲੈਸ ਕਰਨਾ ਖੁਦਾਵੰਦ, ਸਰੀਰ ਦੇ ਸਾਰੇ ਹੀ ਰੋਗ ਬਿਮਾਰੀਆਂ ਪੀੜਾਂ ਪਰੇਸ਼ਾਨੀਆਂ ਤੋਂ ਆਜ਼ਾਦ ਕਰਨਾ। ਅਰਮਾਨਦੀਪ ਲਈ ਦੁਆ ਕਰਦੇ ਖੁਦਾਵੰਦ, ਜੇ ਬੱਚਾ ਬਹੁਤ ਜ਼ਿਆਦਾ ਜ਼ਿੱਦੀ ਹੈ ਅਤੇ ਬਹੁਤ ਜ਼ਿਆਦਾ ਰੋਂਦਾ ਰਹਿੰਦਾ ਖੁਦਾਵੰਦ, ਇਸ ਬੱਚੇ ਨੂੰ ਪਿਤਾ ਆਪਣੇ ਗਿਆਨ, ਬੁੱਧ, ਸਮਝ ਅਤੇ ਦਲੇਰੀ ਦੀ ਆਤਮਾ ਨਾਲ ਬਲੈਸ ਕਰੋ। ਇਹਨਾਂ ਦੇ ਮਨ ਦਾ ਹਰ ਇੱਕ ਡਰ, ਭੈ ਅਤੇ ਚਿੜਚਿੜਾ ਸੁਭਾਅ ਇਹਨਾਂ ਦੀ ਜ਼ਿੰਦਗੀ ਚੋਂ ਦੂਰ ਹੋ ਜਾਵੇ ਖੁਦਾਵੰਦ। ਮਨਦੀਪ ਸਿੰਘ ਲਈ ਦੁਆ ਕਰਦੇ ਖੁਦਾਵੰਦ, ਜੋ ਨਾ ਪ੍ਰਾਰਥਨਾ ਕਰਦੇ ਨਾ ਹੀ ਤੁਹਾਡੇ ਭਵਨ ਜਾਂਦੇ ਨੇ ਖੁਦਾਵੰਦ, ਇਹਨਾਂ ਦੇ ਹਿਰਦੇ ਨੂੰ ਬਦਲੋ ਪਿਤਾ, ਤਾਂ ਜੋ ਆਪਣੇ ਪਰਮੇਸ਼ਰ ਦੇ ਹਜ਼ੂਰ ਆਪਣੇ ਸਰੀਰ ਨੂੰ ਇੱਕ ਪਵਿੱਤਰ ਭੇਟ ਕਰਕੇ ਚੜਾਉਣ ਖੁਦਾਵੰਦ, ਔਰ ਤੁਹਾਡੀ ਕਿਰਪਾ ਆਸ਼ੀਸ਼ ਦੇ ਵਸੀਲੇ ਤੁਹਾਡੇ ਪ੍ਰੇਮ ਤੁਹਾਡੇ ਫਜ਼ਲ ਵਿੱਚ ਵਧਦੇ ਚਲੇ ਜਾਣ ਖੁਦਾਵੰਦ। ਦੁਆ ਕਰਦੇ ਪਿਆਰੇ ਪ੍ਰਭੂ ਤੁਹਾਡੀ ਬੇਟੀ ਰਾਜ ਕੌਰ ਲਈ ਪਿਤਾ ਜੀ, ਇਹਨਾਂ ਦੇ ਹੱਥ ਦੇ ਕੰਮਾਂ 'ਚ ਬਰਕਤ ਅਤੇ ਆਸ਼ੀਸ਼ ਦੇਣਾ ਖੁਦਾਵੰਦ, ਕਾਰੋਬਾਰ ਵਿੱਚ ਵਾਧਾ ਕਰਨਾ ਪ੍ਰਭੂ ਜੀ, ਕਾਰੋਬਾਰ ਦੀਆਂ ਸਾਰੀਆਂ ਰੁਕਾਵਟਾਂ ਨੂੰ ਦੂਰ ਕਰਨਾ। ਨੀਸ਼ੂ ਲਈ ਦੁਆ ਕਰਦੇ ਖੁਦਾਵੰਦ, ਹੱਥ ਦੇ ਕੰਮਾਂ 'ਚ ਬਰਕਤ ਦੇਣਾ ਖੁਦਾਵੰਦ, ਚੰਗੀ ਸਿਹਤ ਨਾਲ ਬਲੈਸ ਕਰਨਾ, ਪੂਰੇ ਪਰਿਵਾਰ ਨੂੰ ਬਰਕਤ ਦੇਣਾ ਪ੍ਰਭੂ ਜੀ। ਇਹਨਾਂ ਨੂੰ ਪੈਸੇ ਦੀਆਂ ਕਮੀਆਂ ਘਟੀਆਂ ਲੋੜਾਂ ਜ਼ਰੂਰਤਾਂ ਤੋਂ ਆਜ਼ਾਦ ਕਰਨਾ, ਗਰੀਬ ਅਤੇ ਲੋੜਵੰਦ ਹਾਲਾਤਾਂ ਵਿੱਚੋਂ ਬਾਹਰ ਕੱਢਣਾ ਪਿਤਾ ਪਰਮੇਸ਼ਰ। ਤਨੁਸ਼ਕਾ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਇਸ ਬੱਚੇ ਨੂੰ ਜੋ ਵੀ ਸਕਿਨ ਐਲਰਜੀ ਹੈ ਖੁਦਾਵੰਦ, ਅਸੀਂ ਵਿਸ਼ਵਾਸ ਕਰਦੇ ਹਾਂ ਤੁਸੀਂ ਕੋੜਿਆਂ ਨੂੰ ਛੋਹਿਆ ਤੇ ਕੋੜੇ ਸ਼ੁੱਧ ਹੋ ਗਏ ਖੁਦਾ। ਅੱਜ ਇਸ ਭੈਣ ਦੀ ਜ਼ਿੰਦਗੀ 'ਚੋਂ ਹਰ ਤਰ੍ਹਾਂ ਦੀ ਸਕਿਨ ਐਲਰਜੀ ਯੀਸ਼ੂ ਨਾਮ 'ਚ ਕੈਂਸਲ ਹੋ ਜਾਵੇ, ਰੱਦ ਹੋ ਜਾਵੇ, ਨਾਸ਼ ਭਸਮ ਖਤਮ ਹੋ ਜਾਵੇ ਪਿਆਰੇ ਖੁਦਾਵੰਦ। ਕਮਲਜੀਤ ਸਿੰਘ ਲਈ ਦੁਆ ਕਰਦੇ ਖੁਦਾ, ਜੋ ਵੀ ਉਹਨਾਂ ਦੀ ਕਾਰ ਚੋਰੀ ਹੋ ਗਈ ਪਿਤਾ ਪਰਮੇਸ਼ਰ, ਉਹਨਾਂ ਦੀ ਕਾਰ ਉਹਨਾਂ ਨੂੰ ਮਿਲਣ 'ਚ ਉਹਨਾਂ ਦੀ ਮਦਦ ਕਰੋ। ਤੁਹਾਡਾ ਸੱਚਾ ਸਹਾਇਕ ਪਵਿੱਤਰ ਆਤਮਾ ਉਹਨਾਂ ਦੀ ਹਿਫਾਜ਼ਤ ਕਰੇ ਪਿਤਾ। ਹਰ ਇੱਕ ਬੰਦ ਰਸਤੇ ਨੂੰ ਖੋਲੋ ਪ੍ਰਭੂ ਜੀ, ਸੱਚੀ ਸਹਾਇਤਾ ਨੂੰ ਸਵਰਗ ਰਾਜ 'ਚ ਰਿਲੀਜ਼ ਕਰੋ ਮੇਰੇ ਪਿਆਰੇ ਖੁਦਾਵੰਦ ਖੁਦਾ। ਦੁਆ ਕਰਦੇ ਪਿਆਰੇ ਪਰਮੇਸ਼ਰ ਅਰਸ਼ਦੀਪ ਸਿੰਘ ਔਰ ਨੇਹਾ ਲਈ ਖੁਦਾਵੰਦ, ਜੋ ਇਹਨਾਂ ਦੇ ਫੈਮਿਲੀ ਵੀਜ਼ਾ ਅਪਲਾਈ ਕੀਤਾ ਹੈ ਖੁਦਾਵੰਦ, ਇਹਨਾਂ ਦਾ ਵੀਜ਼ਾ ਇਹਨਾਂ ਨੂੰ ਮਿਲਣ 'ਚ ਇਹਨਾਂ ਦੀ ਮਦਦ ਕਰਨਾ ਖੁਦਾਵੰਦ, ਆਪਣੇ ਦੂਤਾਂ ਦੇ ਦੁਆਰਾ ਇਹਨਾਂ ਨੂੰ ਬਲੈਸ ਕਰਨਾ। ਤੁਹਾਡੇ ਨਾਮ 'ਚ ਸੱਚੀ ਸਹਾਇਤਾ ਅਤੇ ਇਹਨਾਂ ਦੀ ਜ਼ਿੰਦਗੀ 'ਚ ਤੁਹਾਡਾ ਪ੍ਰੇਮ, ਤੁਹਾਡਾ ਫਜ਼ਲ, ਦਇਆ, ਕਿਰਪਾ ਉਤਰਾਵੇ ਪਿਆਰੇ ਖੁਦਾਵੰਦ। ਹਰਦਵਿੰਦਰਜੀਤ ਲਈ ਦੁਆ ਕਰਦੇ ਪਿਆਰੇ ਪਰਮੇਸ਼ਰ ਪਿਤਾ ਜੀ, ਇਸ ਭਰਾ ਦੇ ਪੂਰੇ ਹੀ ਪਰਿਵਾਰ ਨੂੰ ਬਰਕਤ ਅਤੇ ਆਸ਼ੀਸ਼ ਦੇਣਾ, ਕਾਰੋਬਾਰਾਂ ਵਿੱਚ ਵਾਧਾ ਕਰਨਾ, ਚੰਗੀ ਸਿਹਤ ਨਾਲ ਬਲੈਸ ਕਰਨਾ ਖੁਦਾ, ਸਰੀਰ ਦੇ ਸਾਰੇ ਹੀ ਰੋਗ, ਬੰਧਨ, ਵਬਾ, ਬਿਮਾਰੀਆਂ ਯੀਸ਼ੂ ਨਾਮ 'ਚ ਨਾਸ਼ ਭਸਮ ਖਤਮ ਹੋ ਜਾਣ। ਮਨਮੋਹਨ ਸਿੰਘ ਲਈ ਦੁਆ ਕਰਦੇ ਖੁਦਾਵੰਦ, ਜੋ ਇਹ ਨਸ਼ਾ ਕਰਦੇ ਨੇ, ਘਰ ਵਿੱਚ ਲੜਾਈ ਕਲੇਸ਼ ਕਰਦੇ ਨੇ, ਗਾਲਾਂ ਕੱਢਦੇ ਨੇ ਖੁਦਾ, ਸ਼ਬਦਾਂ ਦੀ ਹੇਰ-ਫੇਰ ਅਤੇ ਹਰ ਇੱਕ ਬੁਰੇ ਸੁਭਾਅ ਤੋਂ ਇਸ ਭਰਾ ਨੂੰ ਆਜ਼ਾਦ ਕਰੋ ਖੁਦਾ, ਆਪਣੀ ਸ਼ਿਫਾ ਵਾਲੇ ਹੱਥ ਦੇ ਨਾਲ ਇਹਨਾਂ ਨੂੰ ਫ੍ਰੀ ਕਰੋ, ਆਜ਼ਾਦ ਕਰੋ, ਚੰਗਿਆਂ ਕਰੋ। ਰੁਪਿੰਦਰਜੀਤ ਸਿੰਘ ਲਈ ਦੁਆ ਕਰਦੇ ਖੁਦਾਵੰਦ, ਇਹਨਾਂ ਦੀ ਮੈਰਿਜ ਦੇ ਰਸਤੇ ਵਿੱਚ ਆਉਣ ਵਾਲੀਆਂ ਸਾਰੀਆਂ ਰੁਕਾਵਟਾਂ ਨੂੰ ਦੂਰ ਕਰਨਾ ਪਿਆਰੇ ਪ੍ਰਭੂ ਜੀ, ਹਰ ਇੱਕ ਬੰਧਨ, ਵਬਾ, ਬਿਮਾਰੀ ਤੋਂ ਆਜ਼ਾਦ ਕਰਨਾ ਖੁਦਾਵੰਦ। ਰੀਨਾ ਲਈ ਦੁਆ ਕਰਦੇ ਹਾਂ, ਇਹਨਾਂ ਦੇ ਘਰ ਵਿੱਚ ਆਪਸੀ ਪਿਆਰ, ਮੇਲ ਮਿਲਾਪ, ਸੱਚੀ ਸ਼ਾਂਤੀ ਨੂੰ ਦੇਣਾ ਖੁਦਾਵੰਦ, ਹਰ ਇੱਕ ਨਸ਼ੇ ਤੋਂ ਆਜ਼ਾਦ ਕਰਨਾ, ਪੂਰਾ ਪਰਿਵਾਰ ਮਿਲ ਕੇ ਤੁਹਾਡੀ ਆਰਾਧਨਾ, ਤੁਹਾਡੀ ਪ੍ਰਾਰਥਨਾ ਵਿੱਚ ਬਣਿਆ ਰਵੇ। ਅਨੂਪ ਲਈ ਦੁਆ ਕਰਦੇ ਖੁਦਾਵੰਦ, ਹਰ ਤਰ੍ਹਾਂ ਦੇ ਨਸ਼ੇ ਤੋਂ ਇਸ ਭਰਾ ਨੂੰ ਆਜ਼ਾਦ ਕਰੋ, ਪਵਿੱਤਰਤਾਈ ਵਿੱਚ ਚੱਲਣ 'ਚ ਇਹਨਾਂ ਦੀ ਮਦਦ ਕਰੋ, ਤੁਹਾਡਾ ਆਤਮਾ ਇਹਨਾਂ ਦੀ ਅਗਵਾਈ ਕਰੇ, ਚੰਗੀ ਸਿਹਤ ਨਾਲ ਬਲੈਸ ਕਰੇ ਖੁਦਾਵੰਦ, ਘਰ ਵਿੱਚ ਆਪਸੀ ਪਿਆਰ, ਮਿਲਵਰਤਨ ਅਤੇ ਸੱਚੀ ਸ਼ਾਂਤੀ ਨੂੰ ਦੇਣਾ ਖੁਦਾਵੰਦ। ਦੁਆ ਕਰਦੇ ਮਹਾਨ ਖੁਦਾਵੰਦ, ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਅਤੇ ਤੇਲ ਲਈ ਪ੍ਰਭੂ ਜੀ, ਅੱਜ ਤੋਂ ਇਹ ਕੋਈ ਆਮ ਜਲ ਤੇਲ ਨਹੀਂ ਹੈ ਪਿਤਾ ਪਰਮੇਸ਼ਰ, ਅੱਜ ਤੋਂ ਇਹ ਸ਼ਿਫਾ, ਛੁਟਕਾਰਾ, ਆਜ਼ਾਦੀ ਦੇਣ ਵਾਲਾ ਪਾਕ ਪਵਿੱਤਰ ਲਹੂ ਹੈ ਪਿਆਰੇ ਖੁਦਾਵੰਦ। ਅੱਜ ਤੋਂ ਇਸ ਜ਼ਿੰਦਾ ਲਹੂ ਨੂੰ ਜਦ ਵੀ ਘਰਾਂ ਦੇ ਕੋਨੇ-ਕੋਨੇ ਤੇ ਛਿੜਕਿਆ ਜਾਵੇ, ਹਰ ਇੱਕ ਕੋਨਾ ਸ਼ੁੱਧ, ਪਵਿੱਤਰ, ਆਜ਼ਾਦ ਹੋ ਜਾਵੇ। ਹਰ ਜਦ ਵੀ ਕਿਸੇ ਰੋਗ, ਬੰਧਨ, ਵਬਾ, ਬਿਮਾਰੀ ਤੋਂ ਲਗਾਇਆ ਜਾਵੇ, ਹਰ ਇੱਕ ਰੋਗ, ਬਿਮਾਰੀਆਂ ਨਾਸ਼ ਭਸਮ ਖਤਮ ਹੋ ਜਾਣ ਖੁਦਾਵੰਦ। ਜਦ ਵੀ ਕਾਰੋਬਾਰ ਦੇ ਸਥਾਨ ਤੇ ਲਗਾਇਆ ਜਾਵੇ ਖੁਦਾ, ਕਾਰੋਬਾਰਾਂ ਵਿੱਚ ਵਾਧਾ ਹੋਵੇ ਪਿਆਰੇ ਪ੍ਰਭੂ ਜੀ। ਜਦ ਵੀ ਕਿਸੇ ਵਹੀਕਲ ਤੇ ਲਗਾਇਆ ਜਾਵੇ ਖੁਦਾਵੰਦ, ਹਰ ਇੱਕ ਖਤਰੇ, ਮੁਸੀਬਤ, ਦੁਰਘਟਨਾ, ਪਰੇਸ਼ਾਨੀ ਤੋਂ ਤੁਹਾਡੀ ਪ੍ਰੋਟੈਕਸ਼ਨ ਰਵੇ ਪਿਤਾ। ਜਦ ਵੀ ਪਿਤਾ ਪਰਮੇਸ਼ਰ ਘਰ ਦੇ ਕਿਸੇ ਵੀ ਦੁੱਖ, ਚਿੰਤਾ, ਬੋਝ, ਪਰੇਸ਼ਾਨੀ ਤੋਂ ਇਸ ਰਿਸੀਵ ਕੀਤਾ ਜਾਵੇ ਖੁਦਾ, ਇਸ ਜ਼ਿੰਦਾ ਲਹੂ ਨੂੰ ਗ੍ਰਹਿਣ ਕੀਤਾ ਜਾਵੇ ਪਿਤਾ, ਅੰਦਰੂਨੀ ਅਤੇ ਬਾਹਰੀ ਸਾਰੇ ਦੁੱਖ ਅਤੇ ਬੋਝ, ਵਬਾ, ਬਿਮਾਰੀਆਂ ਰੱਦ ਹੋ ਜਾਣ ਖੁਦਾ, ਹਰ ਇੱਕ ਸ਼ੈਤਾਨੀ ਹਮਲੇ ਟੁੱਟਣ ਖੁਦਾ, ਤੁਹਾਡਾ ਆਤਮਾ ਤਿਲਕੇ ਭਰਪੂਰੀ ਦਾ ਆਤਮਾ ਇਹਨਾਂ ਦੀਆਂ ਜ਼ਿੰਦਗੀਆਂ 'ਚ ਕੰਮ ਕਰੇ। ਹਰ ਘਰ ਪਰਿਵਾਰ ਦੇ ਉੱਤੇ ਤੁਹਾਡੇ ਰਹਿਮ, ਤੁਹਾਡੇ ਫਜ਼ਲ, ਕਿਰਪਾ, ਦਇਆ, ਭਲਾਈ, ਭਰਪੂਰੀ ਆਸ਼ੀਸ਼, ਬਰਕਤ, ਰਹਿਮ, ਫਜ਼ਲ ਨੂੰ ਪੂਰੇ ਹੀ ਪਰਿਵਾਰਾਂ ਤੇ ਰਿਲੀਜ਼ ਕਰਦੇ ਹਾਂ। ਰਹਿਮ ਕਰਨਾ, ਦਇਆ ਕਰਨਾ। ਇਸ ਪੂਰੀ ਹੀ ਪ੍ਰਾਰਥਨਾ ਨੂੰ ਯੀਸ਼ੂ ਨਾਸਰੀ ਦੇ ਅਤਿ ਜਲਾਲੀ, ਜ਼ਿੰਦਾ ਔਰ ਸਾਮਰਥੀ ਨਾਮ ਦੇ ਵਿੱਚ ਸਾਰੇ ਹੀ ਮਿਲ ਕੇ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।